ਹੋਣ ਨਹੀਂ ਦੇਣਾ ਪੰਜਾਬ ਦਾ ਪਾਣੀ ਖੋਣ ਨਹੀਂ ਦੇਣਾ। ਇਹ ਧੱਕਾ ਹੋਣ ਨਹੀਂ ਦੇਣਾ। ਪੰਜਾਬ ਦਾ ਪਾਣੀ ਖੋਣ ਨਹੀਂ ਦੇਣਾ। ਇਹ ਧੱਕਾ ਹੋਣ ਨਹੀਂ ਦੇਣਾ। ਪੰਜਾਬ ਦਾ ਪਾਣੀ ਖੋਣ ਨਹੀਂ ਦੇਣਾ। ਇਹ ਤਸ਼ੱਦਦ ਹੋਣ ਨਹੀਂ ਦੇਣਾ।
ਹਰਿਆਣਾ ਐਕਸੈਸ ਵਾਟਰ ਮੰਗਦਾ ਪਿਆ, ਉਹ ਬਿਲਕੁਲ ਨਹੀਂ ਦਿੱਤਾ ਜਾ ਸਕਦਾ। ਹਿੱਸਾ ਬਣਦਾ ਸੀਗਾ, ਉਹ ਪਾਣੀ ਅਸੀਂ ਆਲਰੇਡੀ ਦੇ ਚੁੱਕੇ। ਉੱਥੋਂ ਦਾ ਜਿਹੜਾ ਹੈੱਡ ਹੈਗੇ ਨੇ, ਹੈੱਡ ਮਤਲਬ ਜਿੱਥੋਂ ਪਾਣੀ ਛੱਡਿਆ ਜਾਂਦਾ, ਉਸ ਤੇ ਪੰਜਾਬ ਪੁਲਿਸ ਨੇ ਆਪਣਾ ਕੰਟਰੋਲ ਕਰ ਲਿਆ।
ਇਕੱਤੀ ਮਾਰਚ ਤੱਕ ਆਪਣੇ ਹਿੱਸੇ ਦਾ ਸਾਰਾ ਪਾਣੀ ਕੰਜ਼ਿਊਮ ਕਰ ਲਿਆ। ਉਸ ਤੋਂ ਬਾਅਦ ਉਹਨਾਂ ਕੋਲ ਆਪਣੇ ਲੋਕਾਂ ਨੂੰ ਦੇਣ ਲਈ, ਪੀਣ ਲਈ ਵੀ ਪਾਣੀ ਨਹੀਂ ਸੀ ਬਚਿਆ। ਸਾਡੇ ਮਾਨਵਤਾ ਦੇ ਆਧਾਰ ਦੇ ਉੱਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਪਾਣੀ ਜਿਹੜਾ ਹੈ, ਚਾਰ ਹਜ਼ਾਰ ਕਿਊਸੈਕ ਪਾਣੀ ਜਿਹੜਾ ਪਰ ਡੇ ਦਾ ਹਰਿਆਣਾ ਨੂੰ ਦੇਣ ਦੀ ਮੁਕੱਰਰ ਕੀਤਾ।
ਹਰ ਮੀਟਿੰਗ ਦੇ ਵਿੱਚ ਅਸੀਂ ਕਿਹਾ ਕਿ ਸਾਡੇ ਕੋਲ ਪਾਣੀ ਹੈ ਨਹੀਂ, ਪ੍ਰੋਟੈਸਟ ਕਰ ਰਹੇ ਹਾਂ ਕਿ ਬੀਜੇਪੀ ਪੰਜਾਬ ਦੀ ਵਿਰੋਧੀ ਪਾਰਟੀ ਆ ਬਹੁਤ ਵੱਡੀ।
Punjab ਦਾ ਇੱਕ ਬੂੰਦ ਵੀ ਪਾਣੀ ਜਿਹੜਾ ਹੈ, ਉਹ ਕਿਸੇ ਵੀ ਸਟੇਟ ਲਈ ਇਸ ਟਾਈਮ ਮੁਹੱਈਆ ਨਹੀਂ ਕਰਾਇਆ ਜਾਏਗਾ।
ਬੀਜੇਪੀ ਹਾਏ ਹਾਏ, ਬੀਜੇਪੀ ਹਾਏ ਹਾਏ, ਬੀਜੇਪੀ ਹਾਏ ਹਾਏ, ਨਰਿੰਦਰ ਮੋਦੀ ਹਾਏ ਹਾਏ, ਨਰਿੰਦਰ ਮੋਦੀ ਹਾਏ ਹਾਏ।
ਸਾਰਿਆਂ ਨੂੰ ਅੱਜ ਜਿਸ ਮੁੱਦੇ ਲਈ ਆਪਾਂ ਸਾਰੇ ਇਕੱਠੇ ਹੋਏ ਆ, ਉਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਪਾਣੀ ਭਾਖੜਾ ਤੋਂ ਬਾਰ-ਬਾਰ ਹਰਿਆਣਾ ਐਕਸੈਸ ਵਾਟਰ ਮੰਗਦਾ ਪਿਆ, ਉਹ ਬਿਲਕੁਲ ਨਹੀਂ ਦਿੱਤਾ ਜਾ ਸਕਦਾ। ਉਹ ਕਿਉਂ ਨਹੀਂ ਦਿੱਤਾ ਜਾ ਸਕਦਾ? ਜਿਹੜਾ ਉਹਨਾਂ ਦਾ ਹਿੱਸਾ ਬਣਦਾ ਸੀਗਾ, ਉਹ ਪਾਣੀ ਅਸੀਂ ਆਲਰੇਡੀ ਦੇ ਚੁੱਕੇ। ਆਲਰੇਡੀ ਉਹਨਾਂ ਨੂੰ ਉਹਨਾਂ ਦੇ ਹਿੱਸੇ ਦਾ ਪਾਣੀ ਦਿੱਤਾ ਜਾ ਚੁੱਕਿਆ ਹੈ। ਬੀਬੀਐਮਬੀ ਦੀ ਤੇਈ ਅਪ੍ਰੈਲ ਨੂੰ ਜਿਹੜੀ ਮੀਟਿੰਗ ਹੋਈ, ਉਸ 'ਚ ਹਰਿਆਣੇ ਵੱਲੋਂ ਪ੍ਰਪੋਜ਼ਲ ਆਇਆ ਔਰ ਪੰਜਾਬ ਦੇ ਕ੍ਰਿਸ਼ਨ ਕੁਮਾਰ ਆਈਏਐਸ ਉੱਥੇ ਪ੍ਰੈਜ਼ੈਂਟ ਸੀਗੇ। ਉਹਨਾਂ ਨੇ ਕਿਹਾ ਵੀ ਸਾਡੇ ਕੋਲ ਹੁਣ ਐਕਸਟਰਾ ਵਾਟਰ ਨਹੀਂ ਹੈ। ਉੱਥੇ ਇਹ ਗੱਲ ਕੀਤੀ ਗਈ ਕਿ ਪਿਛਲੇ ਕਈ ਸਾਲਾਂ 'ਚ ਦਿੱਤਾ ਜਾ ਰਿਹਾ ਸੀਗਾ, ਉਸ ਟਾਈਮ ਤੇ ਇਸ ਲਈ ਦਿੱਤਾ ਜਾ ਰਿਹਾ ਸੀਗਾ ਕਿ ਸਾਡਾ ਜਿਹੜਾ ਇਰੀਗੇਸ਼ਨ ਸਿਸਟਮ ਹੈ, ਜਿਹੜੀ ਖਾਲਾਂ ਨੇ, ਉਹ ਸੁੱਕ ਚੁੱਕੀਆਂ ਸੀਗੀਆਂ, ਟੇਲਾਂ ਤੱਕ ਪਾਣੀ ਨਹੀਂ ਜਾਂਦਾ ਸੀਗਾ। ਆਮ ਆਦਮੀ ਪਾਰਟੀ ਦੀ ਸਰਕਾਰ ਜਦ ਪਾਵਰ 'ਚ ਆਈ, ਜਦ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਾਂ ਸਤਾਰਾਂ ਪਰਸੈਂਟ ਖਾਲਾਂ 'ਚ ਪਾਣੀ ਸੀਗਾ। ਅੱਜ ਉਹ ਅਠੱਤਰ ਪਰਸੈਂਟ ਪਾਣੀ ਖਾਲਾਂ 'ਚੋਂ ਪੈਣ ਲੱਗ ਪਿਆ। ਇਸ ਕਰਕੇ ਸਾਡੇ ਕੋਲ ਕੋਈ ਐਕਸੈਸ ਵਾਟਰ ਨਹੀਂ ਹੈ ਜਿਹਦੇ ਤਹਿਤ ਉਹਨਾਂ ਨੂੰ ਦਿੱਤਾ ਜਾਏ। ਹਰਜੋਤ ਬੈਂਸ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਉਹਨਾਂ ਨੂੰ ਨੰਗਲ ਡੈਮ ਭੇਜਤਾ ਹੈ। ਪੰਜਾਬ ਪੁਲਿਸ ਉੱਥੇ ਲੱਗ ਚੁੱਕੀ ਹੈ। ਉੱਥੋਂ ਦਾ ਜਿਹੜਾ ਹੈੱਡ ਹੈਗੇ ਨੇ, ਹੈੱਡ ਮਤਲਬ ਜਿੱਥੋਂ ਪਾਣੀ ਛੱਡਿਆ ਜਾਂਦਾ, ਉਸ ਤੇ ਪੰਜਾਬ ਪੁਲਿਸ ਨੇ ਆਪਣਾ ਕੰਟਰੋਲ ਕਰ ਲਿਆ। ਸਾਡੇ ਮੰਤਰੀ ਸਾਹਿਬ ਉੱਥੇ ਬੈਠ ਚੁੱਕੇ ਨੇ। ਬਿਲਕੁਲ ਵੀ ਪਾਣੀ ਐਕਸੈਸ ਵਾਟਰ ਜਿਹੜਾ ਉਹ ਮੰਗਦੇ ਪਏ ਆ, ਉਹਨਾਂ ਨੂੰ ਨਹੀਂ ਛੱਡਿਆ ਜਾਏਗਾ ਮਈ ਤੱਕ ਦੇ ਮਹੀਨੇ ਦੇ ਅੰਦਰ, ਕਿਉਂਕਿ ਸਾਡਾ ਹੁਣ ਝੋਨਾ ਲੱਗਣ ਦਾ ਵੀ ਟਾਈਮ ਆ ਚੁੱਕਿਆ ਹੈ ਔਰ ਸਾਨੂੰ ਪਾਣੀ ਚਾਹੀਦਾ ਝੋਨੇ ਲਈ। ਅਸੀਂ ਪੰਜਾਬ ਦੀ ਖੇਤੀ ਨੂੰ ਸਫਰ ਨਹੀਂ ਕਰਨ ਦਾਂਗੇ। ਜਿਹੜੀ ਭਾਰਤੀ ਜਨਤਾ ਪਾਰਟੀ ਦੀ ਮਨਸ਼ਾ, ਉਹ ਬਾਰ-ਬਾਰ ਕਿਸਾਨਾਂ ਨੂੰ, ਪੰਜਾਬ ਦਿਆਂ ਨੂੰ ਤੰਗ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਅਸੀਂ ਤੰਗ ਨਹੀਂ ਹੋਣ ਦੇਣਾ, ਉਹਨਾਂ ਨੂੰ ਪਾਣੀ ਦੀ ਕੋਈ ਘਾਟ ਨਹੀਂ ਹੋਣ ਦੇਣੀ ਔਰ ਇਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪਲਾਨ ਬਣਾਇਆ, ਉਹਨੂੰ ਸਕਸੈਸਫੁਲ ਕਰਾਂਗੇ। ਬਿਲਕੁਲ ਵੀ ਪਾਣੀ ਉੱਥੇ ਜਾਣ ਨਹੀਂ ਦੇਣਾ।
ਜੇ ਬੀਜੇਪੀ ਕਹਿੰਦੀ ਹੈ, ਜੇ ਸੈਂਟਰ ਸਰਕਾਰ ਕਹੂਗੀ ਤਾਂ ਦੇਣਾ ਪਊਗਾ।
ਸੈਂਟਰ ਸਰਕਾਰ ਨੇ ਕੱਲ ਰਾਤੀ ਸੁਣ ਲਓ ਕੀ ਕੀਤਾ। ਜਿਹੜਾ ਬੀਬੀਐਮਬੀ ਦਾ ਅਫਸਰ ਸੀਗਾ, ਜਿਹਦੀ ਇਹ ਰਿਸਪੌਂਸਿਬਿਲਿਟੀ ਸੀਗੀ, ਉਹਨੂੰ ਰਾਤ ਰਾਤ 'ਚ ਬਦਲਤਾ। ਇਸ ਲਈ ਬਦਲਤਾ ਵੀ ਪੁਰਾਣਾ ਅਫਸਰ ਕਹਿੰਦਾ ਸੀ ਜੀ ਮੈਂ ਗਲਤ ਕੰਮ ਨਹੀਂ ਕਰਾਂਗਾ। ਉਹ ਰਾਤ ਰਾਤ 'ਚ ਅਫਸਰ ਬਦਲਿਆ ਗਿਆ ਔਰ ਅਫਸਰ ਬਦਲ ਕੇ ਉਸ ਤੇ ਪ੍ਰੈਸ਼ਰ ਦਿੱਤਾ ਗਿਆ ਵੀ ਜਿਹੜੇ ਹੈੱਡ ਨੇ ਉਹਨਾਂ ਨੂੰ ਖੋਲ੍ਹਿਆ ਜਾਵੇ ਤਾਂ ਕਿ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਫੈਸਲਾ ਲੈ ਲਿਆ ਔਰ ਇਸ ਪਾਣੀ ਦੇ ਹੈੱਡ ਦੇ ਉੱਤੇ ਜਿਹੜਾ ਕੰਟਰੋਲ ਹੈ, ਉਹ ਪੰਜਾਬ ਪੁਲਿਸ ਨੇ ਤੇ ਸਾਡੇ ਮੰਤਰੀ ਸਾਹਿਬ ਜਿਹੜੇ ਕਿ ਉੱਥੋਂ ਐਮਐਲਏ ਵੀ ਨੇ, ਹਰਜੋਤ ਸਿੰਘ ਬੈਂਸ ਜੀ, ਉਹ ਉੱਥੇ ਚਲੇ ਗਏ ਨੇ। ਉਹ ਉੱਥੇ ਜਾ ਕੇ ਹੈੱਡ ਤੇ ਕੰਟਰੋਲ ਲੈਣਗੇ ਤੇ ਇੱਕ ਵੀ ਬੂੰਦ ਐਕਸਟਰਾ ਪੰਜਾਬ ਤੋਂ ਹਰਿਆਣੇ ਨੂੰ ਨਹੀਂ ਜਾਏਗੀ। ਧੰਨਵਾਦ।
ਬਿਲਕੁਲ ਮੋਹਾਲੀ।
ਹਰਿਆਣੇ ਵਾਲੇ ਤਾਂ ਸਾਰੇ ਤੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੀ ਕਹਿ ਰਹੀ ਹੈ?
ਜੀ, ਅੱਜ ਬਿਲਕੁਲ ਅਸੀਂ ਕੇਂਦਰ ਸਰਕਾਰ ਦੇ ਵਿਰੁੱਧ, ਕੇਂਦਰ ਦੀ ਬੀਜੇਪੀ ਸਰਕਾਰ ਦੇ ਵਿਰੁੱਧ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਕੇਂਦਰ ਸਰਕਾਰ ਹਮੇਸ਼ਾ ਤੋਂ ਹੀ ਪੰਜਾਬ ਨਾਲ ਮਤਰੇਵਾ ਵਿਵਹਾਰ ਕਰਦੀ ਰਹੀ ਹੈ, ਹਰ ਚਾਹੇ ਉਹ ਕਿਸੇ ਵੀ ਮੁੱਦੇ ਤੇ ਹੋਵੇ, ਤੇ ਅੱਜ ਫੇਰ ਇੱਕ ਵਾਰੀ ਬੀਜੇਪੀ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਪੰਜਾਬ ਨਾਲ ਮਤਰੇਵਾ ਵਿਵਹਾਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਭਾਰਤੀ ਜਨਤਾ ਪਾਰਟੀ ਦਾ ਕੀ ਸਟੈਂਡ ਹੈ, ਕਿੱਥੇ ਨੇ ਭਾਰਤੀ ਜਨਤਾ ਪਾਰਟੀ ਵਾਲੇ? ਅਸੀਂ ਤਾਂ ਅੱਜ ਇਹਨਾਂ ਨੂੰ ਵਾਚ ਕਰਦੇ ਆ, ਚੈਨਲਾਂ ਤੇ ਬੈਠ ਕੇ ਬੋਲਦੇ ਨੇ ਕਿ ਜੀ ਨਹੀਂ ਜੀ, ਅਸੀਂ ਪਾਣੀ ਨਹੀਂ ਜਾਣ ਦਾਂਗੇ। ਇੱਕ ਵੀ ਬੰਦੇ ਨੇ ਚਿੱਠੀ ਨਹੀਂ ਲਿਖੀ। ਅਮਨ ਅਰੋੜਾ ਜੀ ਨੇ ਜਾਖੜ ਸਾਹਿਬ ਨੂੰ ਅੱਜ ਚਿੱਠੀ ਲਿਖੀ ਸੀ ਕਿ ਭਾਈ ਸਾਹਿਬ, ਆਪਣਾ ਸਟੈਂਡ ਕਲੀਅਰ ਕਰੋ। ਉਹਨਾਂ ਦਾ ਸਟੈਂਡ ਕੀ ਹੋਣਾ?
ਔਰ ਲੇਕਿਨ ਇਸ ਵਾਰ ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਹੈ ਉਹ ਕਿਸੇ ਵੀ ਸਟੇਟ ਲਈ ਇਸ ਟਾਈਮ ਮੁਹੱਈਆ ਨਹੀਂ ਕਰਾਇਆ ਜਾਏਗਾ।
ਉਹ ਤਾਂ ਇੱਕ ਕਰਕੇ ਨਹੀਂ ਆਣੇ ਸੈਂਟਰ ਵਾਲੇ ਨਾ ਤੇ ਉਹਨਾਂ ਦੀ ਲੋੜ ਹੈ ਸੜਕਾਂ ਤੇ ਆ। ਅੱਜ ਕਹਿਣ ਸੈਂਟਰ ਨੂੰ, ਜਿਹੜੀ ਉਹਨਾਂ ਦੀ ਸਰਕਾਰ ਹੈ, ਕਿ ਠੀਕ ਹੈ, ਹਲਕਾ ਤੁਸੀਂ ਦੋਵੇਂ ਸ਼ੁਰੂ ਕਰ ਲਿਓ ਤੇ ਪੰਜਾਬ ਨੇ ਸਹਿਣ ਨਹੀਂ ਕਰਨਾ।
ਇਹਦੇ ਉੱਤੇ ਪੰਜਾਬ ਸਰਕਾਰ ਬੜੀ ਹੀ ਕਾਬਜ਼ ਤੌਰ ਤੇ ਬੜੀ ਹੀ ਸਾਡੀ ਇਹਦੀ ਸਖਤ ਨਿਖੇਧੀ ਕਰਦੇ ਹਾਂ ਕਿ ਬੀ ਬੀ ਐਮ ਬੀ ਦੇ ਰਾਹੀਂ ਜਿਹੜੀ ਅੱਜ ਇਹ ਕੋਸ਼ਿਸ਼ ਹੋ ਰਹੀ ਹੈ, ਉਸਨੂੰ ਉਸਦੀ ਸਖਤ ਅਸੀਂ ਨਿਖੇਧੀ ਕਰਦੇ ਹਾਂ।
ਮੈਂ ਕਹਿੰਦੇ ਰੋਜ਼ ਦੂਜੇ ਦਿਨ ਪੰਜਾਬ ਨੂੰ ਆ ਜਾਂਦੇ ਔਰ ਫਿਰ ਪਾਣੀ ਦੀ ਗੱਲ ਹੋਈ ਕਦੋਂ ਕਹਿੰਦੇ ਨਹੀਂ, ਸਾਨੂੰ ਪਾਣੀ ਚਾਹੀਦਾ। ਇਸ ਕਰਕੇ ਡਬਲ ਸਟੈਂਡ ਨੇ ਇਹਨਾਂ ਦੇ। ਅੱਜ ਲੋੜ ਹੈ ਸਾਰੀਆਂ ਪਾਰਟੀਆਂ ਇਕੱਠੇ ਹੋਈਏ, ਇਕੱਠੇ ਹੋ ਕੇ ਸੈਂਟਰ ਦਾ ਗਲਾ ਫੜੀਏ, ਜਿਹਦਾ ਗੁੰਡੇ ਦੇ ਵਿੱਚ ਰੱਖ ਕੇ ਨਾ, ਜਿਵੇਂ ਪਾਣੀ ਲੈ ਕੇ ਜਾ ਰਹੇ, ਸਰਦਾਰ ਭਗਵੰਤ ਸਿੰਘ ਮਾਨ ਨੇ ਲੈ ਬਾਕੀ ਪਾਰਟੀ ਇਕੱਠੇ ਹੋ
ਔਰ ਸਾਡੇ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕਿਹਾ ਹੈ ਕਿ ਜਦੋਂ ਦੇਖੋ ਬੀ ਬੀ ਐਮ ਬੀ ਨੇ ਇੱਕ ਪਾਣੀ ਨਿਯਤ ਕੀਤਾ, ਤਿੰਨ ਸਟੇਟਸ ਦਾ ਪਾਣੀ ਨਿਯਤ ਕੀਤਾ, ਰਾਜਸਥਾਨ ਨੂੰ ਵੀ ਕੁਛ ਪਾਣੀ ਨਿਯੁਕਤ ਕੀਤਾ ਗਿਆ, ਇਸੇ ਤਰੀਕੇ ਹਰਿਆਣਾ ਨੂੰ ਕੁਛ ਪਾਣੀ ਨਿਯਤ ਕੀਤਾ ਗਿਆ, ਪੰਜਾਬ ਨੂੰ ਵੀ ਕੀਤਾ ਗਿਆ। ਸੋ ਜਦੋਂ ਜਦੋਂ ਹਰਿਆਣਾ ਨੇ ਆਪਣਾ ਪਾਣੀ, ਇਹ ਜਿਹੜਾ ਪਾਣੀ ਦੀ ਨਿਯਤੀ ਹੈਗੀ ਹੈ, ਇਹ ਹਰ ਸਾਲ ਇੱਕੀ ਮਈ ਤੋਂ ਲੈ ਕੇ ਵੀਹ ਮਈ ਤੱਕ ਦੀ ਤੈਅ ਕੀਤੀ ਜਾਂਦੀ ਹੈ ਕਿ ਇਸ ਸਾਲ ਦੇ ਦੌਰਾਨ ਤੁਹਾਨੂੰ ਇੰਨਾ ਪਾਣੀ ਮਿਲੇਗਾ। ਹੁਣ ਮੁੱਦਾ ਇਹ ਹੈ ਕਿ ਜਦੋਂ ਹਰਿਆਣਾ ਨੇ ਆਪਣਾ ਇਕੱਤੀ ਮਾਰਚ ਤੱਕ ਆਪਣੇ ਹਿੱਸੇ ਦਾ ਸਾਰਾ ਪਾਣੀ ਕੰਜ਼ਿਊਮ ਕਰ ਲਿਆ, ਉਸ ਤੋਂ ਬਾਅਦ ਉਹਨਾਂ ਕੋਲ ਆਪਣੇ ਲੋਕਾਂ ਨੂੰ ਦੇਣ ਲਈ, ਪੀਣ ਲਈ ਵੀ ਪਾਣੀ ਨਹੀਂ ਸੀ ਬਚਿਆ।
ਸੋ ਉਹਨਾਂ ਨੇ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਪਾਣੀ ਦਿੱਤਾ ਜਾਵੇ, ਸਾਡੇ ਲੋਕਾਂ ਕੋਲ ਪੀਣ ਲਈ ਵੀ ਪਾਣੀ ਨਹੀਂ ਹੈ। ਤੇ ਉਹਨਾਂ ਦੀ ਬੇਨਤੀ ਦੇ ਤਹਿਤ ਮੈਂ ਇੱਥੇ ਮੈਂਸ਼ਨ ਕਰਨਾ ਚਾਹੁੰਦੀ ਹਾਂ, ਮਾਨਵਤਾ ਦੇ ਆਧਾਰ ਦੇ ਉੱਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਪਾਣੀ ਜਿਹੜਾ ਹੈ ਚਾਰ ਹਜ਼ਾਰ ਕਿਊਸੈਕ ਪਾਣੀ ਜਿਹੜਾ ਪਰ ਡੇ ਦਾ ਹਰਿਆਣਾ ਨੂੰ ਦੇਣ ਦੀ ਮੁਕੱਰਰ ਕੀਤਾ ਔਰ ਅਸੀਂ ਦੇ ਵੀ ਰਹੇ ਹਾਂ। ਛੇ ਅਪ੍ਰੈਲ ਤੋਂ ਲੈ ਕੇ ਇਹ ਪਾਣੀ ਰੈਗੂਲਰ ਜਾ ਰਿਹਾ ਸੀ, ਪਰ ਜਦੋਂ ਹਰਿਆਣਾ ਸਰਕਾਰ ਦਾ ਲਾਲਚ ਵਧਿਆ ਔਰ ਨਾਇਬ ਸੈਣੀ ਜੀ ਨੇ ਇਹ ਕਰਨ ਦੀ ਕੋਸ਼ਿਸ਼ ਕੀਤੀ ਕਿ ਪੀਣ ਵਾਲੇ ਪਾਣੀ ਦੇ ਆਧਾਰ ਦੇ ਉੱਤੇ ਹੁਣ ਸਿੰਚਾਈ ਲਈ ਵੀ ਪਾਣੀ ਉਹਨਾਂ ਨੇ ਵਧਾ ਕੇ ਸਾਡੇ ਤੋਂ ਪਚਾਸੀ ਸੌ ਕਿਊਸੈਕ ਪਾਣੀ ਦੀ ਮੰਗ ਕੀਤੀ ਪੰਜਾਬ ਸਰਕਾਰ ਤੋਂ, ਤਾਂ ਉੱਥੇ ਸਰਾਸਰ ਇਹ ਸਾਫ਼ ਜ਼ਾਹਰ ਹੁੰਦਾ ਕਿ ਇਹ ਪਾਣੀ ਸਿੰਚਾਈ ਲਈ ਵਰਤਿਆ ਜਾਣਾ ਚਾਹੀਦਾ, ਤੇ ਪੰਜਾਬ ਸਰਕਾਰ ਇਹ ਪਾਣੀ ਕਿਵੇਂ ਦੇ ਸਕਦੀ ਹੈ? ਸਾਡੇ ਆਪਣੇ ਤਿੰਨਾਂ ਡੈਮਾਂ ਦਾ ਪਾਣੀ ਇਸ ਟਾਈਮ ਲਿਮਟ ਤੋਂ ਥੱਲੇ ਚੱਲ ਰਿਹਾ, ਰੇਟ ਤੋਂ ਥੱਲੇ ਚੱਲ ਰਿਹਾ। ਸੋ ਅਸੀਂ ਹਰਿਆਣਾ ਨੂੰ ਜਾਂ ਕਿਸੇ ਵੀ ਹੋਰ ਸਟੇਟ ਨੂੰ ਇਸ ਸਮੇਂ ਇੱਕ ਵੀ ਬੂੰਦ ਪਾਣੀ ਦੇਣ ਦੇ ਵਿਚਾਰ ਅਧੀਨ ਨਹੀਂ ਹੈਗੇ, ਨਾ ਹੀ ਅਸੀਂ ਦੇ ਸਕਦੇ ਹਾਂ, ਨਾ ਹੀ ਪੰਜਾਬੀਆਂ ਨਾਲ ਧੱਕਾ ਹੋਣ ਦੇਵਾਂਗੇ। ਔਰ ਪੰਜਾਬ ਦੇ ਪੰਜਾਬੀਆਂ ਦੇ ਜਿਹੜੇ ਪਾਣੀ ਦੀ ਰਾਖੀ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਮੁਮਕਿਨ ਤੌਰ ਤੇ ਜਿੱਥੋਂ ਤੱਕ ਸਾਡੇ ਕੋਲ ਸੰਭਵ ਹੋਇਆ, ਇਹਦੇ ਲਈ ਭਾਵੇਂ ਸਾਨੂੰ ਆਪਣੀ ਜਾਨ ਵੀ ਕਿਉਂ ਨਾ ਦੇਣੀ ਪਵੇ, ਅਸੀਂ ਇਹ ਜਿਹੜਾ ਧੱਕਾ ਹੈ ਕੇਂਦਰ ਸਰਕਾਰ ਦਾ, ਇਹ ਬਰਦਾਸ਼ਤ ਨਹੀਂ ਕਰਾਂਗੇ।
ਠੀਕ।
ਬੀਬੀਐਮਬੀ ਵੱਲੋਂ ਫੈਸਲਾ ਕਰ ਦਿੱਤਾ ਕਿ ਪਚਾਨਵੇਂ ਕਿਊਸਕ ਪਾਣੀ ਪੰਜਾਬ ਦਾ ਹੁਣ ਹਰਿਆਣਾ ਜਾਏਗਾ।
ਰਾਤੀ ਤੁਸੀਂ ਸਭ ਨੇ ਦੇਖਿਆ, ਅੱਜ ਸਵੇਰੇ ਟੀਵੀ ਤੇ ਖਬਰਾਂ ਸਾਰੇ ਹੀ ਲੋਕਾਂ ਨੇ ਸੁਣਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪਚਾਸੀ ਸੌ ਕਿਊਸਕ ਪਾਣੀ ਜਿਹੜਾ ਉਹ ਵੱਧ ਹਰਿਆਣੇ ਨੂੰ ਜਿਹੜਾ ਛੱਡਤਾ। ਉਹਦੇ ਵਿਰੋਧ ਦੇ ਵਿੱਚ ਅਸੀਂ ਮਤਲਬ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬੜਾ ਸਪਸ਼ਟ ਕਹਿ ਰਹੇ ਸੀਗੇ ਕਿ ਸਾਡੇ ਕੋਲ ਪਾਣੀ ਦਾ ਇੱਕ ਤੁਪਕਾ ਨਹੀਂ ਦੇਣ ਲਈ। ਇਹ ਇੱਕ ਸੱਚ ਹੈ, ਅਸੀਂ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ, ਜਿੰਨੀਆਂ ਮੀਟਿੰਗਾਂ ਹੁੰਦੀਆਂ ਆਈਆਂ ਹਰ ਮੀਟਿੰਗ ਦੇ ਵਿੱਚ ਅਸੀਂ ਕਿਹਾ ਕਿ ਸਾਡੇ ਕੋਲ ਪਾਣੀ ਹੈ ਨਹੀਂ, ਪਹਿਲਾਂ ਸਾਡਾ ਪਾਣੀ ਪੂਰਾ ਕਰੋ ਫਿਰ ਅੱਗੇ ਗੱਲ ਕਰਾਂਗੇ। ਸਾਡਾ ਪਾਣੀ ਪੂਰਾ ਕਰਨ ਦੀ ਬਜਾਏ ਬੀਜੇਪੀ ਨੇ ਰਾਤੀ ਧੱਕਾ ਕੀਤਾ, ਬੀਜੇਪੀ ਨੇ ਸਾਡਾ ਪਾਣੀ ਜਿਹੜਾ ਹਰਿਆਣੇ ਨੂੰ ਦਿੱਤਾ। ਉਹਦੇ ਵਿਰੋਧ ਚ ਅੱਜ ਅਸੀਂ ਇਸ ਵੇਲੇ ਬੀਜੇਪੀ ਦੇ ਆਗੂ ਤਰੁਣ ਚੁੱਘ ਜਿਹੜੇ ਨੇ ਉਹਨਾਂ ਦੇ ਬੂਹੇ ਅਗਾੜੀ ਪ੍ਰੋਟੈਸਟ ਕਰ ਰਹੇ ਹਾਂ ਕਿ ਬੀਜੇਪੀ ਪੰਜਾਬ ਦੀ ਵਿਰੋਧਨ ਪਾਰਟੀ ਆ ਬਹੁਤ ਵੱਡੀ। ਪਹਿਲਾਂ ਵੀ ਪੰਜਾਬ ਵਿਰੋਧੀ ਬੜੇ ਫੈਸਲੇ ਲਏ, ਹੁਣ ਵੀ ਜਿਹੜਾ ਉਹਨਾਂ ਨੇ ਪੰਜਾਬ ਵਿਰੋਧੀ ਫੈਸਲਾ ਲਿਆ। ਇਸ ਕਰਕੇ ਬੀਜੇਪੀ ਨੂੰ ਤਿਆਰ ਰਹਿਣਾ ਚਾਹੀਦਾ ਕਿ ਪੰਜਾਬ ਦੇ ਲੋਕ ਕਦੀ ਵੀ ਇਹ ਬਰਦਾਸ਼ਤ ਨਹੀਂ ਕਰਨਗੇ, ਆਮ ਆਦਮੀ ਪਾਰਟੀ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ। ਅਸੀਂ ਆਪਣੇ ਲੋਕਪ੍ਰਿਯ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਪਾਣੀਆਂ ਲਈ ਇੱਕ ਲੰਮੀ ਜਦੋਜਹਿਦ ਕਰਾਂਗੇ। ਪੰਜਾਬ ਦਾ ਪਾਣੀ ਇੱਕ ਤੁਪਕਾ ਅਸੀਂ ਨਾ ਕਿਸੇ ਨੂੰ ਦੇਣਾ, ਨਾ ਸਾਡੇ ਕੋਲ ਹੈਗਾ। ਅੱਜ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਸਾਰੇ ਪਾਰਟੀ ਵਲੰਟੀਅਰ ਵੱਲੋਂ ਇੱਕ ਜਿਹੜਾ ਹੰਗਾਮੀ ਤੌਰ ਦੇ ਉੱਤੇ ਇਹ ਪ੍ਰੋਟੈਸਟ ਜਿਹੜਾ ਕਰ ਰਹੇ ਹਾਂ, ਔਰ ਮੇਰੇ ਨਾਲ ਸਾਡੀ ਪਾਰਟੀ ਦੇ ਬਹੁਤ ਸਾਰੇ ਆਗੂ ਜਿਹੜੇ ਉਹ ਇਸ ਵੇਲੇ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ, ਦਿਹਾਤੀ ਪ੍ਰਧਾਨ, ਸਾਡੇ ਪਲਾਨਿੰਗ ਬੋਰਡ ਦੇ ਚੇਅਰਮੈਨ ਔਰ ਸਾਡੇ ਐਮਸੀ, ਸਾਡੇ ਮੇਅਰ ਸਾਹਿਬ, ਬਹੁਤ ਸਾਰੇ ਸਾਥੀ ਸਾਡੇ ਜਿਹੜੇ ਆਏ ਆ। ਸੋ ਮੇਰੇ ਨਾਲ ਮੇਰੇ ਕਲੀਗ ਜਿਹੜੇ ਸਾਡੇ ਜੰਡਿਆਲੇ ਤੋਂ ਐਮਐਲਏ ਸਾਹਿਬ ਤੇ ਮਾਨਯੋਗ ਮੰਤਰੀ ਸਰਦਾਰ ਭਜਨ ਸਿੰਘ ਈਟੀਓ ਜੀ ਵੀ ਸਾਡੇ ਨਾਲ ਬੈਠੇ ਆ। ਮੈਂ ਈਟੀਓ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਕੁਝ ਸ਼ਬਦ ਜਿਹੜੇ ਸਾਂਝੇ ਕਰਨ। ਸਾਡਾ ਮੋਟੇ ਤੌਰ ਤੇ ਇੱਕ ਗੱਲ ਹੈ ਕਿ ਜਿੱਡੀ ਮਰਜ਼ੀ ਲੜਾਈ ਲੜਨੀ ਪਏ, ਅਸੀਂ ਪੰਜਾਬ ਦੇ ਪਾਣੀ ਦਾ ਇੱਕ ਵੀ ਤੁਪਕਾ ਹਰਿਆਣੇ ਨੂੰ ਨਹੀਂ ਦੇਵਾਂਗੇ।
ਲੱਗਦਾ ਕਿ ਪ੍ਰੋਟੈਸਟ ਕਰਨ ਦੇ ਨਾਲ ਜਿਹੜਾ ਪਾਣੀ ਆ ਉਹ ਨਹੀਂ ਦਿੱਤਾ ਜਾਏਗਾ?
ਮੈਂ ਕਿਹਾ ਜੀ ਪ੍ਰੋਟੈਸਟ ਕੀ, ਸੜਕਾਂ ਦੇਵਾਂਗੇ, ਹਰ ਕੰਮ ਕਰਾਂਗੇ, ਜੋ ਵੀ ਕਰਨਾ ਪਊ।